ਅੱਜ ਅੱਗ ਕਿਸੇ ਦੇ ਘਰ ਲੱਗੀ ਹੈ, ਕੱਲ੍ਹ ਨੂੰ ਆਪਣੇ ਘਰ ਤੱਕ ਆਉਣੀ ਹੈ ਉਹ। ਤੇ ਚੰਗੇ
ਜੇ ਤੁਹਾਡੇ ਧਿਆਨ ਚ ਆਉਂਦਾ ਕੋਈ ਐਮਸੀ ਜਾਂ ਨੰਬਰਦਾਰ, ਸਰਪੰਚ ਉਹਨਾਂ ਦੀ ਜ਼ਮਾਨਤ ਦਿੰਦਾ ਜਾਂ ਤਸਦੀਕ ਕਰਦਾ ਤਾਂ ਫਿਰ?
ਨੇ ਔਰ ਐਸਐਸਪੀ ਸਾਹਿਬ ਨੇ ਇਹ ਵੀ ਕਿਹਾ ਹੈ ਵੀ ਜਿਹੜਾ ਬੰਦਾ ਨਸ਼ਾ ਤਸਕਰ ਦੀ ਮਦਦ ਕਰਦਾ ਹੈ ਜਾਂ ਉਹਦੀ ਜ਼ਮਾਨਤ ਦੇਣ ਜਾਂਦਾ, ਉਹ ਉਹਦੇ ਬਰਾਬਰ ਦਾ ਹੀ।
ਦੇ ਕਰੀਬ ਥਾਣਾ ਦਾ ਪਿੰਡ ਰਾਜਾ ਸੰਸੀ ਦੇ ਹੀ ਜਿਹੜੇ ਪਰਚੇ ਦਿੱਤੇ ਗਏ ਆ। ਇਸ ਤੋਂ ਇਲਾਵਾ ਜਿਹੜੇ ਬੱਚੇ ਗਲਤ ਰਾਹ ਦੇ ਵਿੱਚ ਪੈ ਕੇ ਆਦੀ ਹੋ ਚੁੱਕੇ ਨੇ, ਪੀਣ ਦੇ ਆਦੀ ਹੋ ਚੁੱਕੇ ਨੇ, ਉਹਨਾਂ ਵਾਸਤੇ ਵੀ ਸਰਕਾਰ ਨੇ ਡੀ ਐਡਿਕਸ਼ਨ ਸੈਂਟਰ ਜਿਹੜੇ ਆ ਬਿਲਕੁਲ ਫ੍ਰੀ ਖੋਲ੍ਹੇ। ਬਿਨਾਂ ਕਿਸੇ ਝਿਜਕ ਦੇ ਥਾਣੇ ਲਿਆ ਸਕਦੇ ਜੇ ਜਾਂ ਡੀ ਐਡਿਕਸ਼ਨ ਸੈਂਟਰ ਸਵਾਮੀ ਵਿਵੇਕ, ਇਹਨੂੰ ਕਿੰਨੀ ਮਿਕਦਾਰ ਦੇ ਵਿੱਚ ਜਿਹੜਾ ਇਹਦੇ ਇਲਾਜ ਦੀ ਲੋੜ ਹੈ ਤੇ
ਇਹ ਲੋਪੋਕਿਆਂ ਤੋਂ ਨੇ। ਸੋ ਸਾਡੇ ਨਾਲ ਸਾਰਾ ਹੀ ਹੈਲਥ ਡਿਪਾਰਟਮੈਂਟ, ਪੁਲਿਸ ਪ੍ਰਸ਼ਾਸਨ ਬੈਠਾ, ਸਰਕਾਰ ਕਿ ਸਰਕਾਰ ਕੋਈ ਪਲੇਟਫਾਰਮ ਨਹੀਂ ਦਿੰਦੀ। ਜਿੱਦਾਂ ਅਸੀਂ ਪਰਸਨਲੀ ਵੀ ਭੈਣ ਜੀ ਉਹਨਾਂ ਦੇ ਨਾਲ ਅਸੀਂ ਪਹਿਲਾਂ ਵੀ ਕੰਮ ਕੀਤਾ 2023 ਦੇ ਵਿੱਚ, ਕਿਉਂਕਿ ਇਹਨਾਂ ਦਾ ਨਾ ਤਾਂ ਅੱਜ ਤੱਕ ਐਸਐਚਓ ਸਾਹਿਬ ਬੈਠੇ ਨੇ, ਪਹਿਲੇ ਵੀ ਐਸਐਚਓ ਸਾਹਿਬ ਇੱਥੇ ਰਹਿ ਕੇ ਗਏ ਨੇ, ਨਾ ਤਾਂ ਅੱਜ ਤੱਕ ਸੁਖਦੀਪ ਸਿੰਘ ਨੇ ਕਿਸੇ ਨਸ਼ਿਆਂ ਵਾਲੇ ਦੇ ਖਿਲਾਫ ਫੋਨ ਕੀਤਾ ਹੈ ਹੱਕ 'ਚ, ਤੇ ਨਾ ਹੀ ਕਿਸੇ ਚੋਰ ਦੇ। ਖੁਦ ਚੋਰ ਫੜਾਏ ਨੇ, ਖੁਦ ਨਸ਼ਿਆਂ ਵਾਲੇ ਫੜਾਏ ਨੇ। ਸੋ
ਮਜ਼ਾਕ ਵਾਲਾ ਕੰਮ ਨਹੀਂ ਹੈਗਾ, ਠੀਕ ਹੈ? ਤੁਹਾਡਾ ਸਾਥ ਦੇਣ ਵਾਸਤੇ ਸਰਕਾਰ ਬੈਠੀ ਹੈ, ਪਰ ਮੈਨੂੰ ਤੁਹਾਡਾ ਸਾਥ ਵੀ ਚਾਹੀਦਾ ਹੈ ਨਾਲ। ਜੇ ਤੁਸੀਂ ਸਾਥ ਦਿੰਦੇ ਹੋ ਆਪਣਾ ਸਾਰਾ ਸਰਕਾਰ ਦਾ, ਤੇ ਫਿਰ ਤੇ ਨਸ਼ਾ ਖਤਮ ਹੋ ਸਕਦਾ ਹੈ। ਨੌਜਵਾਨ ਪੀੜ੍ਹੀ ਨੂੰ ਬਚਾਉਣ ਵਾਲੀ ਗੱਲ ਹੈ। ਅੱਜ ਅੱਗ ਕਿਸੇ ਦੇ ਘਰ ਲੱਗੀ ਹੈ, ਕੱਲ੍ਹ ਨੂੰ ਆਪਣੇ ਘਰ ਤੱਕ ਆਉਣੀ ਹੈ ਉਹ। ਤੇ ਚੰਗੇ ਕਾਰਜ ਵਾਸਤੇ, ਸਰਬੱਤ ਦੇ ਭਲੇ ਵਾਸਤੇ ਆਪਾਂ ਸਾਰਿਆਂ ਨੂੰ ਆਉਣਾ ਚਾਹੀਦਾ ਹੈ ਅੱਗੇ। ਸੋ ਇੱਕ ਆਖਰੀ ਜਿਹੜੀ ਪ੍ਰੋਗਰਾਮ ਦੇ ਵਿੱਚ ਸਰਕਾਰ ਵੱਲੋਂ ਸਹੁੰ ਚੁਕਾਉਣੀ ਹੁੰਦੀ ਹੈ, ਉਹ ਮੈਂ ਬੋਲੂੰਗੀ, ਤੁਸੀਂ ਸਾਰੇ ਜਾਣੇ ਖੜ੍ਹੇ ਹੋ ਜਾਓਗੇ ਪਲੀਜ਼? ਇਹ ਪੰਜਾਬ ਸਰਕਾਰ ਨੇ ਸਾਰੇ ਪਿੰਡਾਂ ਦੇ ਵਿੱਚ, ਵਾਰਡਸ ਦੇ ਵਿੱਚ ਖੁਆਉਣ ਵਾਸਤੇ ਕਹੀ ਹੈ, ਕਿਉਂਕਿ ਜਿਵੇਂ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਮੱਥਾ ਟੇਕ ਕੇ ਸਹੁੰ ਖਾਂਦੇ ਹਾਂ ਕਿ ਅਸੀਂ ਬੁਰੇ ਕੰਮ ਨਹੀਂ ਕਰਨੇ, ਆਪਾਂ ਸਰਬੱਤ ਦਾ ਭਲਾ ਮੰਗਦੇ ਹਾਂ। ਇਸੇ ਤਰੀਕੇ ਦੇ ਨਾਲ ਇਹ ਇੱਕ ਸਹੁੰ ਹੈ ਜਿਹੜੀ ਕਿ ਸਾਰੇ ਸੱਚੇ ਦਿਲੋਂ ਕਰਿਓ, ਠੀਕ ਹੈ? ਮੈਂ ਬੋਲੂੰਗੀ, ਤੁਸੀਂ ਮੇਰੇ ਪਿੱਛੇ ਪਿੱਛੇ ਬੋਲ ਸਕਦੇ ਹੋ, ਠੀਕ ਹੈ ਜੀ? ਵਾਹਿਗੁਰੂ ਜੀ ਕਾ
ਅੱਜ ਦਾ ਪ੍ਰੋਗਰਾਮ ਜਿਹੜਾ ਹੈ ਸਾਡਾ ਜੀ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ ਜਿਹੜਾ ਨਸ਼ਾ ਮੁਕਤੀ ਮੋਰਚੇ ਦੀ ਜਿਹੜੀ ਸਾਡੇ ਪ੍ਰੋਗਰਾਮ ਚੱਲ ਰਹੇ ਪਿੰਡਾਂ ਦੇ ਵਿੱਚ, ਜਿਹਦੇ ਵਿੱਚ ਸਹੁੰ ਵੀ ਚੁਕਾਈ ਜਾ ਰਹੀ ਹੈ ਔਰ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਜਾ ਰਿਹਾ ਹੈ ਕਿ ਗਵਰਨਮੈਂਟ ਜਿਹੜੇ ਕੰਮ ਕਰ ਰਹੀ ਹੈ ਉਹ ਗਰਾਊਂਡ ਪੱਧਰ ਦੇ ਉੱਤੇ ਜਾ ਕੇ ਪ੍ਰੋਗਰਾਮਸ ਕਰਕੇ, ਜਿੱਥੇ ਕਿ ਜਿਸ ਪ੍ਰੋਗਰਾਮ ਦੇ ਵਿੱਚ ਅੱਜ ਅਸੀਂ ਰਾਜਸਥਾਨ ਸੀ 1 ਨੰਬਰ ਵਾਰਡ ਦੇ ਵਿੱਚ ਇਹ ਪ੍ਰੋਗਰਾਮ ਕੀਤਾ ਹੈ, ਜਿੱਥੋਂ ਦੇ ਐਮਸੀ ਬਿੱਟੂ ਜੀ ਇੱਥੇ ਬੈਠੇ ਨੇ ਔਰ ਸਾਡੇ ਐਸਐਚਓ ਸਾਹਿਬ ਇੱਥੇ ਨੇ, ਸਾਡੇ ਮੈਡੀਕਲ ਆਫੀਸਰ ਇੱਥੇ ਨੇ। So each and everybody is available here right now. ਇਹ ਇਸ ਕਰਕੇ ਹੈ ਕਿ ਲੋਕਾਂ ਦੀ ਸਹੂਲਤ ਵਾਸਤੇ, ਜਿਹੜੇ ਲੋਕੀ ਨਸ਼ਾ ਛੱਡਣਾ ਚਾਹੁੰਦੇ ਹੈ, ਅਸੀਂ ਉਹਨਾਂ ਦਾ ਇਲਾਜ ਫ੍ਰੀ ਕਰਾਵਾਂਗੇ ਔਰ ਜਿਹੜੇ ਲੋਕੀ ਨਸ਼ਾ ਵੇਚਦੇ ਆ, ਅਸੀਂ ਉਹਨਾਂ ਨੂੰ ਕਿਹਾ ਵੀ ਉਹਨਾਂ ਦੀ ਜਿਹੜੀ ਹੈ ਇਨਵੈਲਪ ਚ ਪਾ ਕੇ ਸਾਨੂੰ ਨਾਮ ਦੇਣ, ਸੋ that ਕਿ ਸਾਡੇ ਐਸਐਚਓ ਸਾਹਿਬ ਉਹਨਾਂ ਦੇ ਉੱਤੇ ਕਾਰਵਾਈ ਕਰਨ। ਸੋ ਗਵਰਨਮੈਂਟ ਇਹਨੂੰ ਲੈ ਕੇ ਬਹੁਤ ਜ਼ਿਆਦਾ ਸੀਰੀਅਸ ਹੈ ਔਰ ਸੀਰੀਅਸਲੀ ਅਸੀਂ ਲੋਕਾਂ ਦੀ ਹੈਲਪ ਕਰਨਾ ਚਾਹੁੰਦੇ ਹਾਂ।
ਮੈਡਮ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਜਿਹੜੇ ਨੰਬਰਦਾਰ ਉਹਨਾਂ ਦੀਆਂ ਜ਼ਮਾਨਤਾਂ ਨਾ ਦੇਣ, ਜੇ ਤੁਹਾਡੇ ਧਿਆਨ ਚ ਆਉਂਦਾ ਕੋਈ ਐਮਸੀ ਜਾਂ ਨੰਬਰਦਾਰ, ਸਰਪੰਚ ਉਹਨਾਂ ਦੀ ਜ਼ਮਾਨਤ ਦਿੰਦਾ ਜਾਂ ਤਸਦੀਕ ਕਰਦਾ ਤਾਂ ਫਿਰ?
ਉਹਨਾਂ ਦੇ ਉੱਤੇ ਵੀ ਜੀ ਬਰਾਬਰ ਕਾਰਵਾਈ ਕੀਤੀ ਜਾਊਗੀ। ਇਹ ਐਸਐਸਪੀ ਸਾਹਿਬ ਵੱਲੋਂ ਤੇ ਡੀਜੀਪੀ ਵੱਲੋਂ ਆਰਡਰਸ ਵੀ ਹੈਗੇ ਨੇ ਔਰ ਐਸਐਸਪੀ ਸਾਹਿਬ ਨੇ ਇਹ ਵੀ ਕਿਹਾ ਹੈ ਵੀ ਜਿਹੜਾ ਬੰਦਾ ਨਸ਼ਾ ਤਸਕਰ ਦੀ ਮਦਦ ਕਰਦਾ ਹੈ ਜਾਂ ਉਹਦੀ ਜ਼ਮਾਨਤ ਦੇਣ ਜਾਂਦਾ, ਉਹ ਉਹਦੇ ਬਰਾਬਰ ਦਾ ਹੀ ਗੁਨੇਗਾਰ ਹੁੰਦਾ ਹੈ, ਕਿਉਂਕਿ ਜੇ ਨਸ਼ਾ ਵੇਚਣ ਵਾਲੇ ਨੂੰ ਤੁਸੀਂ ਸਪੋਰਟ ਕਰ ਰਹੇ ਹੋ ਤੇ ਤੁਸੀਂ ਵੀ ਉਹੋ ਜਿਹੇ ਹੀ ਉਹਦੇ ਬਰਾਬਰ ਦੇ ਹੀ ਗੁਨੇਗਾਰ ਹੋਵੋਗੇ। Thank you.